ਅੱਜ ਦਾ ਇਹ ਪ੍ਰੋਗਰਾਮ ਕਿਸ਼ੋਰ ਜੀ ਸਪੈਸ਼ਲ ਹੈ। ਉਹਨਾਂ ਦੀ ਬਰਥਡੇ ਸੈਲੀਬ੍ਰੇਸ਼ਨ ਹੈ, ਜਿਹੜੀ ਕਿ ਅਸੀਂ ਸੰਜੋਗ ਇੰਟਰਨੈਸ਼ਨਲ 'ਚ ਕਰ ਰਹੇ ਹਾਂ। ਅ, ਉਹਨਾਂ ਦੀ ਅ, ਜਿਹੜੀ ਹੈ ਕਿ ਪਰਸਨੈਲਿਟੀ ਦੇ ਅਕੋਰਡਿੰਗ ਅਸੀਂ ਅ, ਕਿ ਇੱਕ ਮਸ਼ਹੂਰ ਹਸਤੀ ਹੈ ਸਿੰਗਿੰਗ ਦੀ ਦੁਨੀਆ 'ਚ, ਤੇ ਅਸੀਂ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨ ਲਈ ਸਭ ਇਕੱਠੇ ਹੋਏ ਹਾਂ। ਤੇ ਇਹਦੇ 'ਚ ਕਾਫੀ ਪੋਲਿਟਿਕਸ ਸੈਲੀਬ੍ਰਿਟੀਜ਼ ਆ ਰਹੇ ਨੇ, ਅ, ਜਿਹਦੇ 'ਚ ਕਿ ਸਾਡੇ ਮੇਅਰ ਸਾਹਿਬ ਆ ਰਹੇ ਨੇ, ਵਿਕਾਸ ਜੀ, और अश्विनी पप्पू जी हैं और अ, अपने अपने बबी पहलवान जी हैं और सुरभि मैम तो हमारे हर प्रोग्राम की शान है, वो तो हमारे हर प्रोग्राम में होती ही हैं, वो भी सब लोग आ रहे हैं। और ये इसमें कम से कम हमारे फोर्टी से ऊपर जो हैं वो पार्टिसिपेंट।
ਕਾਗਜ਼ ਕਲਮ ਦਵਾਤ ਲਾ,
ਕਾਗਜ਼ ਕਲਮ ਦਵਾਤ ਲਾ, ਲਿਖ ਦੂੰ ਦਿਲ ਤੇਰੇ ਨਾਮ ਕਰੂੰ।
ਕਾਗਜ਼ ਕਲਮ।
ਹਾਂਜੀ, ਅੱਜ ਅ, ਸ਼੍ਰੀਮਤੀ ਅਨੂ ਜੀ ਦੇ ਦੁਆਰਾ ਅ, ਕਿਸ਼ੋਰ ਮਿਸਟਰ ਕਿਸ਼ੋਰ ਜੀ ਦੀ, ਲੇਟ ਕਿਸ਼ੋਰ ਜੀ ਦੀ ਅੱਜ ਸੈਰੇਮਨੀ ਜਿਹੜੀ ਕੀਤੀ ਗਈ ਹੈ, ਉਹਦੇ ਲਈ ਬਹੁਤ ਹੀ ਅ, ਉਹਨਾਂ ਦੇ thanks ਮੈਂ ਕਰਦੀ ਹਾਂ ਕਿ ਇਹੋ ਜਿਹੇ ਉਹ ਪ੍ਰੋਗਰਾਮ ਕਰ ਰਹੇ ਨੇ ਅੰਮ੍ਰਿਤਸਰ 'ਚ, ਔਰ ਕਾਫੀ ਅੱਛੀ ਅੰਮ੍ਰਿਤਸਰ ਦੀ ਡਿਗਨਿਟੀਜ਼ ਇੱਥੇ ਆਈਆਂ ਹੋਈਆਂ ਨੇ ਔਰ ਬਹੁਤ ਹੀ ਅੱਛੇ ਸਿੰਗਰ ਆਏ ਹੈ ਅੰਮ੍ਰਿਤਸਰ ਤੋਂ ਬਾਹਰ ਵੀ। ਔਰ ਬੜੀ ਪ੍ਰਾਊਡ ਦੀ ਗੱਲ ਹੈ ਕਿ ਇੱਦਾਂ ਦੀ ਸੈਲੀਬ੍ਰੇਸ਼ਨਸ ਹੋਣੀਆਂ ਚਾਹੀਦੀਆਂ ਹੈ। ਔਰ ਬਹੁਤ ਹੀ ਮੈਨੂੰ ਅੱਛਾ ਲੱਗਿਆ ਇੱਥੇ ਆ ਕੇ ਸਿੰਗਿੰਗ ਸੁਣ ਕੇ ਸਿੰਗਰਸ ਦੀ, ਬਹੁਤ ਹੀ ਅੱਛੀ ਸਿੰਗਿੰਗ ਕਰ ਰਹੇ ਨੇ ਸਿੰਗ।
ਅੱਜ ਸਾਡੇ ਪ੍ਰੋਗਰਾਮ ਕਿਸ਼ੋਰ ਜੀ ਦੇ ਜਨਮ ਦਿਨ ਦੇ ਉਹਨਾਂ ਦੀ ਯਾਦ 'ਚ ਬੜਾ ਅੱਛਾ ਇੱਕ ਟੈਲੈਂਟ ਹੰਟ ਮੈਂ ਸਮਝਦਾ ਕਿ ਜਿੱਥੇ ਸ਼ਹਿਰ 'ਚ ਨਹੀਂ, ਬਾਹਰ ਤੋਂ ਵੀ ਲੋਕ ਇੱਥੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਇੱਕ ਉਹਨਾਂ ਨੂੰ ਸ਼ੌਂਕ ਹੈ ਲੋਕਾਂ ਨੂੰ, ਉਹ ਇਹਨਾਂ ਨੇ ਦਿਖਾਇਆ ਔਰ ਬੜਾ ਅੱਛਾ ਲੱਗਾ। ਛੋਟੇ ਛੋਟੇ ਬੱਚੇ ਵੀ ਔਰ ਬਜ਼ੁਰਗ ਵੀ ਅੱਜ ਉਹਨਾਂ ਨੇ ਇੱਥੇ ਗਾਣਾ ਗਾਇਆ, ਕਿਸ਼ੋਰ ਜੀ ਨੂੰ ਯਾਦ ਕੀਤਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸੋ ਮ- ਬੜਾ ਅੱਛਾ ਲੱਗਾ, ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਗੇ ਵੀ ਬੁਲਾਉਂਦੇ ਨੇ, ਹਮੇਸ਼ਾ ਹੀ ਆਈਦਾ ਹੈ। ਅੱਜ ਵੀ ਆਇਆ, ਬੜਾ ਅੱਛਾ ਲੱਗਾ ਔਰ ਦਿਲ ਨੂੰ ਖੁਸ਼ੀ ਵੀ ਹੁੰਦੀ ਹੈ। ਲੋਕ ਜਿਨ੍ਹਾਂ ਨੂੰ ਸ਼ੌਂਕ ਹੈ, ਆਪਣਾ ਸ਼ੌਂਕ ਔਰ ਜਿਹੜਾ ਉਹਨਾਂ ਦਾ ਮਤਲਬ ਕਿ ਮੈਂ ਸਮਝਦਾ ਇੱਕ ਉਹਨਾਂ ਦੇ ਅੰਦਰਲਾ ਜੋਸ਼ ਜਿਹੜਾ ਹੈ ਲੋਕਾਂ ਦਾ ਇੱਕ ਹੁੰਦਾ ਹੈ, ਉਹ ਬਾਹਰ ਆਉਂਦਾ ਹੈ ਔਰ ਟੈਲੈਂਟ ਜਿਹੜਾ ਲੋਕਾਂ ਦਾ ਦੇਖਣ ਨੂੰ ਅੱਛਾ ਮਿਲਦਾ। ਬਹੁਤ ਬਹੁਤ ਮੁਬਾਰਕ ਹੈ ਔਰ ਖਾਸ ਕਰਕੇ ਆਰਗੇਨਾਈਜ਼ਰਸ ਨੂੰ, ਉਹਨਾਂ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ।
ਕੁਮਾਰ ਦਾ ਹਰ ਸਾਲ ਇਹ ਜਨਮ ਦਿਨ ਮਨਾਉਂਦੇ ਨੇ। ਤੁਹਾਨੂੰ ਪਤਾ ਉਹ ਹਿੰਦੁਸਤਾਨ ਦਾ, ਵਰਲਡ ਦਾ ਗਾਇਕ ਸੀ। ਇੰਨੀ ਵਧੀਆ ਉਹਨਾਂ ਦੀ ਆਵਾਜ਼ ਆ, ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ। ਐਡੀ ਵੱਡੀ ਸੰਸਥਾ ਵਾ ਇਹ। ਵੇਖੋ, ਸਵੇਰੇ ਦਸ ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋਇਆ, ਸ਼ਾਮੀ ਛੇ ਵਜੇ ਤੱਕ ਲੋਕ ਵੱਖੋ ਵੱਖ ਤਰ੍ਹਾਂ ਦੇ ਆ ਕੇ ਆਪਣੇ ਆਪਣੇ ਗੀਤ ਕਿਸ਼ੋਰ ਕੁਮਾਰ ਦੇ ਗਾ ਰਹੇ ਨੇ ਅਤੇ ਲੋਕ ਇੰਜੋਏ ਕਰ ਰਹੇ ਨੇ। ਪਰਮਾਤਮਾ, ਵੇਖੋ, ਅੱਜ ਵੀ ਕਿਸ਼ੋਰ ਕੁਮਾਰ ਨੂੰ ਲੋਕ ਯਾਦ ਕਰਦੇ।
ਬਣ ਗਿਆ ਮੈਂ ਤੂੰ ਬਣ ਗਿਆ, ਤੂੰ ਮੈਂ ਬਣ ਗਿਆ, ਮੈਂ ਤੂੰ ਬਣ ਗਿਆ।
ਖਾਈ ਕੇ ਪਾਨ ਬਨਾਰਸ ਵਾਲਾ, ਓ ਖਾਈ ਕੇ ਪਾਨ ਬਨਾਰਸ ਵਾਲਾ, ਭੁੱਲ ਜਾਏ ਬੰਦ ਅਕਲ ਕਾ ਤਾਲਾ, ਓ ਖਾਈ ਕੇ ਪਾਨ ਬਨਾਰਸ ਵਾਲਾ।
ਏ ਸਾਰਾ ਜ਼ਮਾਨਾ ਹਸੀਨੋਂ ਕਾ ਦੀਵਾਨਾ।
ਮੇਰੀ ਭੈਣ ਬਹੁਤ ਸਤਿਕਾਰਯੋਗ, ਜਿਨ੍ਹਾਂ ਨੇ ਹਮੇਸ਼ਾ ਹੀ ਮੈਨੂੰ ਪਿਆਰ ਦਿੱਤਾ ਔਰ ਇਹਨਾਂ ਬੜੇ ਕਲਾਕਾਰਾਂ ਨੂੰ ਚੁੱਕਿਆ ਔਰ ਉਸ ਜਗ੍ਹਾ 'ਤੇ ਲਿਆਂਦਾ ਜਿਹੜੀ ਜਗ੍ਹਾ 'ਤੇ ਅੱਜ ਕਿਸ਼ੋਰ ਕੁਮਾਰ ਦਾ ਇਹ ਸਮਾਰੋਹ ਮਨਾ ਰਹੇ ਨੇ। ਸੋ ਮੈਂ ਔਰਗਨਾਈਜ਼ਰਾਂ ਨੂੰ ਅਤੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਨਾਲੋਂ ਵੱਧ ਚੜ੍ਹ ਕੇ ਕਲਾਕਾਰ ਨੌਜਵਾਨ ਪੈਦਾ ਕਰਨ। ਦੇਖਣ, ਅੱਜ ਪਠਾਨਕੋਟ ਤੋਂ ਆਇਆ ਕੋਈ, ਬਟਾਲੇ ਤੋਂ ਆਇਆ, ਕਲਾਕਾਰਾਂ ਦੀ ਇੱਕ ਪ੍ਰੇਰਨਾ, ਉਹਨਾਂ ਦਾ ਸ਼ੌਂਕ ਆ ਕਿ ਉਹ ਚੰਗੇ ਢੰਗ ਨਾਲ ਗਾ ਕੇ ਆਪਣੇ ਆਪ ਨੂੰ ਦੱਸਣਾ ਚਾਹੁੰਦੇ ਆ ਕਿ ਮੇਰੇ ਅੰਦਰ ਵੀ ਇੱਕ ਸੰਗੀਤ ਦੀ ਦੁਨੀਆ ਵਸੀ ਆ। ਸੋ ਮੈਂ ਉਹਨਾਂ ਨੂੰ ਸਲੂਟ ਕਰਦਾ ਔਰ ਆਸ ਕਰਦਾ ਕਿ ਅੱਗੇ ਤੋਂ ਵਧੀਆ ਗਾਉਣਗੇ ਔਰ ਸਾਰੇ ਦੋਸਤਾਂ ਨੂੰ ਪ੍ਰੇਰਨਾ ਦੇਣ।
ਲੰਬੀ ਜੁਦਾਈ, ਚਾਰ ਦਿਨਾਂ ਦਾ ਪਿਆਰ ਰੱਬਾ, ਬੜੀ ਲੰਬੀ ਜੁਦਾਈ, ਲੰਬੀ ਜੁਦਾਈ।
चिंगारी कोई भड़के।
चिंगारी कोई भड़के तो सावन उसे बुझाए। मेरे नैना सावन भादों, फिर भी मेरा मन प्यासा, फिर भी मेरा मन प्यासा।
ਔਰ ਅੱਜ ਦਾ ਜਿਹੜਾ ਗਰੁੱਪ ਹੈ ਗਾਤਾ ਰਹੇ ਮੇਰਾ ਦਿਲ, ਉਹਨਾਂ ਦੇ ਆਰਗੇਨਾਈਜ਼ਰ ਹੈਗੇ ਅਨੂ ਮੈਮ, ਮੈਂ ਉਹਨਾਂ ਦੀ ਕੋ ਆਰਗੇਨਾਈਜ਼ਰ। ਅਸੀਂ ਕਿਸ਼ੋਰ ਕੁਮਾਰ ਬਰਥਡੇ ਸੈਲੀਬ੍ਰੇਸ਼ਨ ਅੱਜ ਪ੍ਰੋਗਰਾਮ ਰੱਖਿਆ ਔਰ ਉਹਨਾਂ ਦਾ ਬਰਥਡੇ ਤੇ ਵੈਸੇ ਚਾਰ ਅਗਸਤ ਨੂੰ ਹੁੰਦਾ, ਅਸੀਂ ਪਹਿਲਾਂ ਸੈਲੀਬ੍ਰੇਟ ਕਰ ਰਹੇ ਹਾਂ। ਸਾਡੇ ਕੋਲ ਸਾਰੇ ਸਿੰਗਰਸ ਆ ਰਹੇ ਨੇ, ਪਠਾਨਕੋਟ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਗੁਰਦਾਸਪੁਰ ਤੋਂ ਸਾਰੇ ਸਿੰਗਰਸ ਆਏ ਨੇ ਔਰ ਆਪਣਾ ਬੈਸਟ ਪਰਫੋਰਮੈਂਸ।